ਅੱਗ ਤਾਂ ਜਦੋਂ ਅਸੀਂ ਆਈ, ਸਾਨੂੰ ਫੋਨ ਆਇਆ ਸੀ, ਅਸੀਂ ਇੱਕ ਤੋਂ ਦੋ ਮਿੰਟਾਂ ਦੇ ਵਿੱਚ ਗੱਡੀਆਂ ਲੈ ਕੇ ਇੱਥੇ ਪਹੁੰਚ ਗਏ ਹਾਂ ਜੀ। ਤੇ ਆਣ ਕੇ ਜਦੋਂ ਪਤਾ ਲੱਗਾ, ਕਹਿੰਦੇ ਸਰਕਟ ਸ਼ਾਰਟ ਸਰਕਟ ਤੋਂ ਅੱਗ ਲੱਗੀ ਹੈ ਜੀ। ਨੁਕਸਾਨ ਤਾਂ ਇਹਨਾਂ ਦਾ ਹੋਇਆ ਬਹੁਤ ਜ਼ਿਆਦਾ, ਪਰ ਅਸੀਂ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾਇਆ ਜੀ। ਅੱਗ ਥੱਲੇ ਸੀ, ਉੱਪਰ ਤੱਕ ਵੀ ਅੱਗ ਤਾਂ ਗਈ ਏ। ਦੁਕਾਨ ਬੰਦ ਸੀ ਕਿਉਂਕਿ ਅੱਜ ਸੰਡੇ ਕਰਕੇ ਦੁਕਾਨ ਬੰਦ ਕਰਕੇ ਚਲੇ ਗਏ ਨੇ। ਬਾਅਦ ਚੋਂ ਆਂਢ ਗੁਆਂਢ ਨੇ ਦੱਸਿਆ ਵੀ ਅੱਗ ਲੱਗੀ ਹੋਈ।
ਤੁਸੀਂ ਆਏ, ਅੱਗ ਕਿੰਨੀ ਕੁ ਸੀ?
ਅੱਗ ਉਦੋਂ ਚੱਲਦੀ ਪਈ ਸੀ ਜਦੋਂ ਅਸੀਂ ਆਏ ਸੀ।
ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ?
ਆਪਣੀਆਂ ਜੀ ਤਿੰਨ ਗੱਡੀਆਂ ਮੌਕੇ ਸੱਦੀਆਂ, ਦੋ ਆਪਣੀਆਂ ਫਿਰੋਜ਼ਪੁਰ ਦੀਆਂ ਸੀ, ਇੱਕ ਆਪਣੇ ਕੈਂਟ ਤੋਂ ਮੰਗਾਈ ਹੈ।
ਹੁਣ ਅੱਗ ਤੇ ਕਾਬੂ ਪਾ?
ਹਾਂਜੀ, ਅੱਗ ਤੇ ਕਾਬੂ ਪਾਤਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਰਾਹੁਲ ਸ਼ਰਮਾ ਹੈ ਜੀ।
ਰਾਹੁਲ ਜੀ, ਕੀ ਘਟਨਾ ਕੀ ਵਾਪਰੀ?
ਸਰ, ਇਹ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਹੋ ਗਿਆ ਸਰ। ਉਹਦੀ ਵਜ੍ਹਾ ਨਾਲ ਦੁਕਾਨ 'ਚ ਅੱਗ ਲੱਗ ਗਈ ਸਰ। ਉਹ ਇੰਨੀ ਕੁ ਜ਼ਿਆਦਾ ਵੱਧ ਗਈ, ਸੰਭਾਲੀ ਨਹੀਂ ਗਈ ਸਰ, ਤੇ ਉਸ ਦੀ ਵਜ੍ਹਾ ਨਾਲ ਸਰ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜੀ।
ਰਾਹੁਲ ਜੀ, ਕਿਸ ਚੀਜ਼ ਦੀ ਦੁਕਾਨ ਸੀ ਇਹ?
ਸਰ, ਆਪਣੀ ਪੇਂਟ ਦੀ, ਸੈਂਟਰੀ ਦੀ, ਸਾਰਾ ਹੀ ਸਮਾਨ ਟੋਟਲੀ ਸਰ ਆਪਣੇ ਕੋਲ ਮਿਲਦਾ ਸੀ। ਹਾਰਡਵੇਅਰ ਦਾ ਵੀ ਸਾਰਾ ਟੋਟਲੀ ਸਮਾਨ ਹੀ ਆਪਣੇ ਕੋਲ ਹੁੰਦਾ ਸੀ ਸਰ।
ਹੁਣ ਕੁਝ ਬਚਿਆ ਦੁਕਾਨ?
ਸਰ, ਨਹੀਂ ਜੀ, ਸਾਰਾ ਸੜ ਕੇ ਸੁਆਹ ਹੋ ਗਿਆ ਸਰ ਜੀ।
ਇਹ ਅੱਗ ਕੱਲੀ ਤੁਹਾਡੀ ਦੁਕਾਨ ਤੇ ਹੀ ਲੱਗੀ ਜਾਂ ਉੱਪਰ ਵੀ?
ਸਰ, ਉੱਪਰ ਤੱਕ ਪਹੁੰਚੀ ਹੈ ਜੀ ਅੱਗ।
ਹੁਣ ਅੱਗ ਤੇ ਕਾਬੂ ਪਾ ਲਿਆ?
ਸਰ, ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਵਾਲਿਆਂ ਨੇ ਪਾਇਆ ਜੀ।
ਕਿ- ਕਿੰਨਾ ਕੁ ਨੁਕਸਾਨ ਹੋਇਆ ਜੀ?
ਹਾਂ। ਸਰ, ਨੁਕਸਾਨ ਤਾਂ ਸਰ ਡੇਢ ਕਰੋੜ ਤੋਂ ਵੀ ਉੱਤੇ ਦਾ ਹੋ ਗਿਆ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ।